ਲਾਲਾ ਸਰਨਦਾਸ ਬੂਟਾ ਰਾਮ ਅਗਰਵਾਲ ਸਰਵਹਿਤਕਾਰੀ ਵਿਦਿਆ ਮੰਦਰ ਸਕੂਲ ਵਿੱਚ ਅੱਜ ਸਪੋਰਟਸ ਡੇ ਮਨਾਇਆ ਗਿਆ, ਜਿਸ ਵਿੱਚ ਨਰਸਰੀ ਕਲਾਸ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਦੇ ਬੱਚਿਆਂ ਦੀਆਂ ਖੇਡਾਂ ਕਰਾਈਆਂ ਗਈਆਂ ਅਤੇ ਇਹਨਾਂ ਖੇਡਾਂ ਵਿੱਚ ਭਾਗ ਲੈਣ ਲਈ ਬੱਚੇ ਵੀ ਪੂਰੀ ਤਿਆਰੀ ਕਰਕੇ ਪੁੱਜੇ ਅਤੇ ਜਿੱਥੇ ਬੱਚੇ ਪੁੱਜੇ, ਉੱਥੇ ਬੱਚਿਆਂ ਦੇ ਮਾਪਿਆਂ ਨੂੰ ਵੀ ਵਿਸ਼ੇਸ਼ ਰੂਪ ਵਿੱਚ ਬੁਲਾਇਆ ਗਿਆ। ਜੇ ਤੁਸੀਂ ਵੇਖ ਰਹੇ ਹੋ ਸਕਰੀਨ ਤੇ ਬੱਚਿਆਂ ਦੇ ਮਾਪੇ ਅਤੇ ਗਾਰਡੀਅਨਸ ਕਿਸ ਤਰ੍ਹਾਂ ਆਪਣੇ ਆਪਣੇ ਬੱਚਿਆਂ ਦੀਆਂ ਖੇਡਾਂ ਵਿੱਚ ਹਿੱਸਾ ਲੈਂਦਿਆਂ ਦੀਆਂ ਪ੍ਰਤਿਭਾਵਾਂ ਵੇਖਣ ਨੂੰ ਤਤਪਰ ਬੈਠੇ ਹਨ ਅਤੇ ਵੇਖ ਕੇ ਬੱਚਿਆਂ ਨੂੰ ਖੇਡ ਰਿਆਂ ਦੇ ਹੌਸਲਾ ਅਫਜ਼ਾਈ ਕਰ ਰਹੇ ਹਨ। ਇਸ ਮੌਕੇ ਸਕੂਲ ਨੇ ਵੱਖ-ਵੱਖ ਮਹਿਮਾਨ ਬੁਲਾਏ, ਜਿਸ ਵਿੱਚ ਮੁੱਖ ਮਹਿਮਾਨ Fazilka ਦੇ ਐਸਪੀ ਸ਼੍ਰੀ ਰਵੀ ਖੇੜਾ ਅਤੇ ਐਡਵੋਕੇਟ ਰਿਤੇਸ਼ ਗਗਨੇਜਾ ਵਿਸ਼ੇਸ਼ ਤੌਰ ਤੇ ਪੁੱਜੇ, ਜਿੱਥੇ ਸਕੂਲ ਮੈਨੇਜਮੈਂਟ ਅਤੇ ਪ੍ਰਿੰਸੀਪਲ ਵੱਲੋਂ ਇਹਨਾਂ ਦਾ ਜੀ ਆਇਆਂ ਕੀਤਾ ਅਤੇ ਇਹਨਾਂ ਨੂੰ ਸਨਮਾਨ ਦਿੱਤਾ ਗਿਆ। ਇਸ ਮੌਕੇ ਛੋਟੇ-ਛੋਟੇ ਬੱਚਿਆਂ ਨੇ ਵੱਖਰੀਆਂ-ਵੱਖਰੀਆਂ ਖੇਡਾਂ ਨਾਲ ਬੱਚਿਆਂ ਤੇ ਮਾਪਿਆਂ ਅਤੇ ਸਟਾਫ ਦਾ ਹੌਸਲਾ ਅਫਜ਼ਾਈ ਕੀਤੀ, ਜਿੱਥੇ ਸਟਾਫ ਨੇ ਕਿਹਾ ਕਿ ਉਹ ਇੱਕ ਪੌਦ ਤਿਆਰ ਕਰ ਰਹੇ ਹਨ ਜੋ ਕਿ ਵੱਡੀ ਹੋ ਕੇ ਪੰਜਾਬ ਅਤੇ ਦੇਸ਼ ਵਿੱਚ ਵੱਡੀ ਛਾਂ ਦੇਵੇਗੀ। ਉੱਥੇ ਬੋਲਦੇ ਪ੍ਰਿੰਸੀਪਲ ਨੇ ਕਿਹਾ, ਉਹ ਇਹ ਦਾਅਵਾ ਤਾਂ ਨਹੀਂ ਕਰਦੇ ਕਿ ਪੂਰੇ ਦੇ ਪੂਰੇ ਸਮਾਜ ਨੂੰ ਉਹ ਇਕੱਲੇ ਹੀ ਸੁਧਾਰ ਸਕਦੇ ਹਨ। 550 ਬੱਚਿਆਂ ਨੇ ਅੱਜ ਇਸ ਖੇਡ ਵਿੱਚ ਹਿੱਸਾ ਲਿਆ ਹੈ ਅਤੇ ਇਹ ਬੱਚੇ ਵੱਡੇ ਹੋ ਕੇ ਸਮਾਜ ਸੁਧਾਰਨ ਵਿੱਚ ਵੱਡਾ ਯੋਗਦਾਨ ਪਾਉਣਗੇ, ਇਹ ਗੱਲ ਦਾ ਉਹ ਦਾਅਵਾ ਕਰਦੇ ਹਨ। ਅਤੇ ਇੱਥੇ ਬੋਲਦੇ ਹੋਏ ਵੱਖ-ਵੱਖ ਮਾਪਿਆਂ ਅਤੇ ਵੱਖ-ਵੱਖ ਅਧਿਆਪਕਾਂ ਨੇ ਬੱਚਿਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਖੇਡਾਂ ਵੱਲ ਧਿਆਨ ਲਾ ਕੇ ਨਸ਼ਿਆਂ ਤੇ ਬਾਕੀ ਬੁਰਾਈਆਂ ਤੋਂ ਬਚਿਆ ਜਾ ਸਕਦਾ ਹੈ। ਇਸ ਮੌਕੇ ਬੋਲਦੇ ਹੋਏ ਐਡਵੋਕੇਟ ਰਿਤੇਸ਼ ਗਗਨੇਜਾ ਨੇ ਦੱਸਿਆ ਕਿ ਜਿਸ ਤਰ੍ਹਾਂ ਇੱਕ ਪਾਸੋਂ ਧਿਆਨ ਤਾਂ ਹੀ ਹਟਾਇਆ ਜਾ ਸਕਦਾ ਹੈ, ਦੂਜੇ ਪਾਸੇ ਧਿਆਨ ਲਾਇਆ ਜਾ ਸਕੇ। ਉਹਨਾਂ ਕਿਹਾ ਕਿ ਨਸ਼ਿਆਂ ਤੇ ਲੜਾਈਆਂ ਝੜਾਈਆਂ ਦੇ ਧਿਆਨ ਨੂੰ ਹਟਾਉਣ ਵਾਸਤੇ ਖੇਡਾਂ ਦਾ ਨਸ਼ਾ ਹੋਣਾ ਜ਼ਰੂਰੀ ਹੈ। ਇਸ ਲਈ ਸਕੂਲ ਵੱਲੋਂ ਜੋ ਖੇਡਾਂ ਦਾ ਨਸ਼ਾ ਬੱਚਿਆਂ ਨੂੰ ਕਰਾਇਆ ਜਾ ਰਿਹਾ ਹੈ, ਉਹ ਵਾਕਿਆ ਹੀ ਕਾਬਲੇ ਤਾਰੀਫ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਛੋਟੇ-ਛੋਟੇ ਬੱਚਿਆਂ ਵੱਲੋਂ ਪਹਿਲਾਂ ਭੰਗੜਾ ਪਾਇਆ ਗਿਆ ਅਤੇ ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਗਿਆ ਅਤੇ ਇਸ ਭੰਗੜੇ ਵਿੱਚ ਸਭ ਨੇ ਮਿਲ ਜੁਲ ਕੇ ਹਿੱਸਾ ਲਿਆ ਅਤੇ ਭਾਈਚਾਰਕ ਸਾਂਝ ਦੀ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਵਿੱਚ ਭਾਈਚਾਰਕ ਸਾਂਝ ਕਾਇਮ ਹੈ। ਅਤੇ ਬੋਲਦੇ ਹੋਏ ਸਕੂਲ ਪ੍ਰਿੰਸੀਪਲ ਐਡਵੋਕੇਟ ਰਿਤੇਸ਼ ਗਗਨੇਜਾ, ਐਸਪੀ ਰਵੀ ਖੇੜਾ ਅਤੇ ਹੋਰ ਲੋਕਾਂ ਨੇ ਕਿਹਾ ਕਿ ਬੱਚਿਆਂ ਨੂੰ ਖੇਡਾਂ ਵਿੱਚ ਲਿਆਉਣ ਲਈ ਉਹ ਤੇ ਉਹਨਾਂ ਦਾ ਸਟਾਫ ਹਮੇਸ਼ਾ ਹੀ ਅੱਗੇ ਰਹਿੰਦਾ ਹੈ ਅਤੇ ਪੰਜਾਬ ਪੁਲਿਸ ਵੱਲੋਂ ਵੀ ਬੱਚਿਆਂ ਨੂੰ ਜੇ ਸਕੂਲ ਕਹੇਗਾ, ਸਕੂਲ ਦੀ ਸਹਿਮਤੀ ਹੋਏਗੀ ਤਾਂ ਟ੍ਰੇਨਿੰਗ ਖੇਡਾਂ ਪ੍ਰਤੀ ਦਿੱਤੀ ਜਾਵੇਗੀ। ਹੋਰ ਬੋਲਦੇ ਕੀ ਕੁਝ ਕਿਹਾ ਗਿਆ ਅਤੇ ਅਗਲੀ ਰਣਨੀਤੀ ਸਕੂਲ ਦੀ ਕੀ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਪੁੱਜੇ ਹੋ ਜੀ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਤੇ ਕਿਉਂ ਕੀਤਾ ਗਿਆ ਹੈ?
ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਇਹ ਵਡੇਰਾ ਸਾਹਿਬ ਦੀ ਪ੍ਰੇਰਨਾ ਸੀ, ਇੱਥੋਂ ਦੇ ਮੈਂਬਰ ਹੈ ਇਹ। ਹਾਂਜੀ।
ਔਰ ਬੱਚਿਆਂ ਦਾ ਪ੍ਰੋਗਰਾਮ ਦੇਖਿਆ, ਮੈਂ ਖੁਦ ਐਥਲੀਟ ਰਿਹਾ, ਬੈਸਟ ਐਥਲੀਟ ਰਹੇ ਆ ਔਰ ਗੇਮ ਵੀ ਕਰਦੇ ਰਹੇ ਆ। ਬੱਚਿਆਂ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਔਰ ਜਿੰਨੀਆਂ ਬੱਚਿਆਂ ਲਈ ਅਸੀਂ ਸੇਵਾਵਾਂ ਮੰਗਣਗੇ ਸਾਡੇ ਤੋਂ, ਅਸੀਂ ਹਰ ਹਾਲ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਜਿੰਨੇ ਗਾਈਡੈਂਸ ਦੇ ਸਕਦੇ ਹਾਂ, ਉਸ ਤੋਂ ਵੱਧ ਤੋਂ ਵੱਧ ਗਾਈਡੈਂਸ ਦੇਈਏ।
ਇਹ ਛੋਟੇ ਛੋਟੇ ਬੱਚੇ ਤੁਸੀਂ ਦੇਖੇ ਹੋ ਵੀ ਐਥਲੀਟ ਦਾ ਖੇਡ ਰਹੇ ਨੇ, ਕੀ ਲੱਗਦਾ ਹੈ ਵੱਡੇ ਹੋ ਕੇ ਦੇਸ਼ ਤੇ ਸਮਾਜ ਦਾ ਨਾਮ ਕਿੱਥੇ ਤੱਕ ਲੈ ਕੇ ਜਾ ਸਕਦੇ?
ਹਾਂ, ਸਾਡੀ ਬਲੈਸਿੰਗਸ ਹੈ ਇਹ ਕੰਮ ਕਰਨ ਇਹ।
ਜੀ।
ਸਾਡੀ ਸਾਰੇ ਬੱਚਿਆਂ ਲਈ ਬਲੈਸਿੰਗ ਅਸੀਂ ਦੇ ਕੇ ਆਏ ਹਾਂ ਵੀ ਵਧੀਆ ਤੋਂ ਵਧੀਆ ਟੀਚਰ ਗਾਈਡ ਕਰਨ ਉਹਨਾਂ ਨੂੰ, ਉਹ ਵਧੀਆ ਤੋਂ ਵਧੀਆ ਕਰਨ।
Thank you sir.
ਜੈ ਸ਼੍ਰੀ ਰਾਮ। ਅੱਜ ਲਾਲਾ ਸਰਨਦਾਸ ਬੂਟਾ ਰਾਮ ਸਰਵਹਿਤਕਾਰੀ ਵਿਦਿਆ ਮੰਦਿਰ ਦੇ ਵਿੱਚ ਐਨੂਅਲ ਸਪੋਰਟਸ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਔਰ ਇਹ ਹਰ ਸਾਲ ਦੀ ਰਵਾਇਤ ਹੈ, ਹਰ ਸਾਲ ਹੀ ਇਸ ਤਰ੍ਹਾਂ ਸੈਲੀਬ੍ਰੇਸ਼ਨ ਕੀਤੀ ਜਾਂਦੀ ਹੈ। ਔਰ ਮੈਂ ਇਹ ਸਮਝਦਾ ਕਿ ਸਪੋਰਟਸ ਡੇ ਸੈਲੀਬ੍ਰੇਟ ਕਰਨਾ ਔਰ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ ਅੱਜ ਦੇ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਬਣ ਚੁੱਕੀ ਹੈ। ਕਿ ਤੁਹਾਨੂੰ ਪਤਾ ਹੈ ਕਿ ਆਪਣਾ ਜੋ ਸਿਸਟਮ ਹੈ, ਉਹ ਨਸ਼ਿਆਂ ਦੇ ਵੱਲ ਬਹੁਤ ਜ਼ਿਆਦਾ ਵੱਧ ਰਿਹਾ ਹੈ। ਤੇ ਜੇ ਸਪੋਰਟਸ ਨੂੰ ਆਪਾਂ ਪ੍ਰਮੋਟ ਕਰਾਂਗੇ, ਜੇ ਸਪੋਰਟਸ ਵਾਲਾ ਨਸ਼ਾ ਆਪਾਂ ਬੱਚਿਆਂ ਨੂੰ ਲਾਵਾਂਗੇ, ਤਾਂ ਹੀ ਇਹ ਦੂਜੇ ਜਿਹੜੇ ਨਸ਼ੇ ਨੇ, ਜਿਹੜੇ ਸਮਾਜ ਨੂੰ ਖਰਾਬ ਕਰ ਰਹੇ ਨੇ, ਬੱਚੇ ਉਹਨਾਂ ਤੋਂ ਦੂਰ ਹਟ ਸਕਣਗੇ। ਸੋ ਮੈਂ ਸਮਝਦਾ ਕਿ ਅੱਜ ਦੀ ਇਹ ਜੋ ਸੈਲੀਬ੍ਰੇਸ਼ਨ ਹੈ, ਸਪੋਰਟਸ ਦੇ ਤੌਰ ਤੇ ਤਾਂ ਬਹੁਤ ਜ਼ਰੂਰੀ ਹੈ ਹੀ ਔਰ ਸਮਾਜਿਕ ਤੌਰ ਤੇ ਬਹੁਤ ਜ਼ਰੂਰੀ ਹੈ। ਮੈਂ ਵਧਾਈ ਦੇਣਾ ਚਾਹੁੰਦਾ ਜੋ ਸਾਡੇ ਸਕੂਲ ਦੇ ਵਿੱਚ ਬਤੌਰ ਸਪੋਰਟਸ ਕੋਚ ਕੰਮ ਕਰ ਰਹੇ ਨੇ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਇਹ ਪ੍ਰੋਪਰ ਇੱਕ ਵਿਆਹ ਵਾਲਾ ਸਮਾਰੋਹ ਹੁੰਦਾ। ਜਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਕੋਈ ਵਿਆਹ ਰੱਖਿਆ ਹੁੰਦਾ ਤਾਂ ਉਹਦੀ ਤਿਆਰੀ ਵਾਸਤੇ ਆਪਾਂ ਨੂੰ 15-15, 20-20 ਦਿਨ ਦਾ ਟਾਈਮ ਚਾਹੀਦਾ ਹੁੰਦਾ ਹੈ। ਉਸੇ ਤਰ੍ਹਾਂ ਹੀ ਇਹ ਮਹੀਨਿਆਂ ਦੀ ਮਿਹਨਤ ਹੈ ਉਹਨਾਂ ਕੋਚਿਸ ਦੀ, ਸਕੂਲ ਦੀ ਮੈਨੇਜਮੈਂਟ ਦੀ, ਸਕੂਲ ਦੇ ਟੀਚਰਸ ਦੀ, ਇਸ ਪ੍ਰੋਗਰਾਮ ਨੂੰ ਇੱਥੇ ਤੱਕ ਪਹੁੰਚਾਉਣ ਵਾਸਤੇ। ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹ ਬੱਚਿਆਂ ਨੂੰ ਸਪੋਰਟਸ ਵੱਲ ਲੈ ਕੇ ਜਾ ਰਹੇ ਨੇ, ਸਪੋਰਟਸ ਨਾਲ ਜੋੜ ਰਹੇ ਨੇ ਔਰ ਇਹ ਸੈਲੀਬ੍ਰੇਸ਼ਨਸ ਕਰ ਰਹੇ ਨੇ। ਤੁਹਾਡੇ ਸਾਹਮਣੇ ਹੀ ਇਹ ਫੰਕਸ਼ਨ ਚੱਲ ਰਿਹਾ ਹੈ। ਬੱਚਿਆਂ ਦੇ ਵਿੱਚ ਵੀ ਬਹੁਤ ਜੋਸ਼ ਹੈ, ਬੱਚੇ ਬਹੁਤ ਉਤਸ਼ਾਹਿਤ ਨੇ ਇਸ ਪ੍ਰੋਗਰਾਮ ਨੂੰ ਲੈ ਕੇ। ਔਰ ਮੈਂ ਆਵਦੀ ਮੈਨੇਜਮੈਂਟ ਕਮੇਟੀ ਉਹਨੂੰ ਵੀ ਇਹੀ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਜੋ ਹੈ ਉਹ ਹਰ ਸਾਲ ਹੁੰਦੇ ਰਹਿਣੇ ਚਾਹੀਦੇ ਨੇ, ਤਾਂ ਜੋ ਆਪਾਂ ਬੱਚਿਆਂ ਨੂੰ ਸਪੋਰਟਸ ਨਾਲ ਜੋੜ ਸਕੀਏ। ਔਰ ਮੈਂ ਵਧਾਈ ਵੀ ਦੇਣਾ ਚਾਹੁੰਦਾ ਸਾਰੀ ਮੈਨੇਜਮੈਂਟ ਕਮੇਟੀ ਨੂੰ, ਸਾਡੇ ਪ੍ਰਧਾਨ ਜੀ ਨੂੰ, ਸਾਡੇ ਸੈਕਟਰੀ ਸਾਹਿਬ ਨੂੰ, ਪ੍ਰਬੰਧਕ ਜੀ ਨੂੰ, ਕਿ ਉਹ ਬੱਚਿਆਂ ਨੂੰ ਔਰ ਜੋ ਸਕੂਲ ਦੀ ਟੀਮ ਹੈ ਉਹਨਾਂ ਨੂੰ ਇਸ ਪ੍ਰੋਗਰਾਮ ਵੱਲ ਲੈ ਕੇ ਆ ਰਹੇ ਨੇ, ਤਾਂ ਜੋ ਸਮਾਜ ਆਪਣਾ ਨਸ਼ਿਆਂ ਦੀ ਬੁਰਾਈ ਤੋਂ ਬਚ ਸਕੇ। ਔਰ ਉਮੀਦ ਕਰਦੇ ਹਾਂ ਕਿ ਇੱਥੋਂ ਹੀ ਇਹ ਬੱਚੇ ਨਿਕਲ ਕੇ ਅੱਗੇ ਸਟੇਟ ਲੈਵਲ ਤੇ ਜਾਣਗੇ, ਨੈਸ਼ਨਲ ਲੈਵਲ ਤੇ ਜਾਣਗੇ ਔਰ ਇੰਟਰਨੈਸ਼ਨਲ ਲੈਵਲ ਤੇ ਜਾਣਗੇ ਔਰ ਸਕੂਲ ਦਾ ਨਾਮ, ਸਾਡੇ ਸ਼ਹਿਰ Fazilka ਦਾ ਨਾਮ, ਸਾਡੀ ਮੈਨੇਜਮੈਂਟ ਕਮੇਟੀ, ਆਪਣੇ ਪੇਰੈਂਟਸ ਦਾ ਨਾਮ, ਸਾਰਿਆਂ ਦਾ ਨਾਮ ਰੋਸ਼ਨ ਕਰਨਗੇ। ਇਸੇ ਉਮੀਦ ਨਾਲ, ਇਸੇ ਬਲੈਸਿੰਗ ਦੇ ਨਾਲ ਬੱਚਿਆਂ ਨੂੰ ਵੀ ਬਲੈਸਿੰਗ ਨੇ ਕਿ ਉਹ ਇੱਧਰ ਜੁੜੇ ਰਹਿਣ ਔਰ ਸਮਾਜ ਦਾ ਨਾਮ ਰੋਸ਼ਨ ਕਰਨ ਔਰ ਅੱਗੇ ਵਧਦੇ ਰਹਿਣ।
ਇਹ ਸਪੋਰਟਸ ਮੀਟ ਹੈ, ਕਿਉਂਕਿ ਤੁਹਾਨੂੰ ਪਤਾ ਹੀ ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਵੱਡੀ ਜਨਰੇਸ਼ਨ, ਉਹ ਕਿਹੜੇ ਪਾਸੇ ਜਾ ਰਹੀ, ਮੈਨੂੰ ਦੱਸਣ ਦੀ ਲੋੜ ਨਹੀਂ। ਇਸੇ ਪਿੱਛੇ ਬੱਚਿਆਂ ਦੇ ਵਿੱਚ ਸਪੋਰਟਸ ਦੀ ਭਾਵਨਾ ਪੈਦਾ ਹੋਵੇ। ਜੇ ਉਹ ਬਚਪਨ ਤੋਂ ਹੀ ਜੇ ਬੀਜ ਅਸੀਂ ਬੋਵਾਂਗੇ ਤੇ ਉਹ ਬੱਚਿਆਂ ਦੇ ਵਿੱਚ ਉਹ ਫੀਲਿੰਗ ਵੱਡੇ ਹੋਣ ਤੱਕ ਰਹੇਗੀ। ਇਹੀ ਪ੍ਰਯਾਸ ਹੈ। ਇਸ ਪਿੱਛੇ ਇੰਨਾ ਵੱਡਾ ਸਪੋਰਟਸ ਫੈਸਟਾ ਅਸੀਂ ਆਪਦੇ ਸਕੂਲ ਦੇ ਡਾਕਟਰ ਹੈਡਗੇਵਾਰ ਸਟੇਡੀਅਮ ਦੇ ਵਿੱਚ ਜਿਹੜਾ ਹੈ ਉਹ ਆਯੋਜਿਤ ਕੀਤਾ ਹੈ।
ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ 555 ਬੱਚੇ ਉਹ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, 160 ਬੱਚਾ ਜਿਹੜਾ ਉਹ ਕਲਚਰ ਆਈਟਮ 'ਚ ਪਾਰਟਿਸਿਪੇਟ ਕਰ ਰਿਹਾ। ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਦਾ ਇੰਤਜ਼ਾਮ, ਔਰ ਜਿਹੜੇ ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਰੇਸਿਸ ਵਾਸਤੇ ਤਿਆਰ ਕਰਨ ਵਾਸਤੇ।
ਕੀ ਲੱਗਦਾ ਵੀ ਇਸ ਤਰ੍ਹਾਂ ਨੂੰ ਤੁਸੀਂ ਪੌਦ ਜਿਹੜੀ ਤਿਆਰ ਕਰ ਰਹੇ ਹੋ, ਕਿੱਥੇ ਤੱਕ ਜਾਏਗੀ ਤੇ ਕਿੰਨੀ ਕੁ ਛਾਂ ਦੇ ਦੇਵੇਗੀ ਸਮਾਜ ਨੂੰ?
ਦੇਖੋ, ਹਮੇਸ਼ਾ ਮੈਂ ਤਾਂ ਪੋਜ਼ਿਟਿਵ ਸੋਚ ਕੇ ਚੱਲਦੀ ਹਾਂ। ਕਿੱਥੇ ਤੱਕ ਜਾਏਗੀ, ਕਿੰਨੀ ਛਾਏਗੀ, ਇਹ ਤਾਂ ਬਾਅਦ ਦੀ ਗੱਲ ਹੈ, ਬਟ ਇੱਕ ਅਸੀਂ ਪੋਜ਼ਿਟਿਵਿਟੀ ਲੈ ਕੇ ਚੱਲਦੇ ਹਾਂ ਕਿ ਜੋ ਅਸੀਂ ਬੀਜ ਪਾ ਰਹੇ ਹਾਂ, ਇਹ ਬੀਜ ਦੂਰ ਤੱਕ ਜਾਏ, ਇਹਨਾਂ ਦੀ ਤਮਾਮ ਉਮਰ ਤੱਕ ਇਹਨਾਂ ਦੇ ਨਾਲ ਰਹੇ। ਅਸੀਂ ਤਾਂ ਇਸ ਪੋਜ਼ਿਟਿਵਿਟੀ ਨਾਲ ਕੰਮ ਕਰਦੇ ਹਾਂ, ਬਾਕੀ ਤਾਂ ਫਿਰ ਪਰਮਾਤਮਾ ਤੇ ਛੱਡ ਦਿੰਦੇ ਹਾਂ ਸਾਰਾ ਕੁਝ ਕਿ ਕੀ ਹੋਏਗਾ ਤੇ ਕੀ ਨਹੀਂ ਹੋਏਗਾ।
ਅਕਸਰ ਪੰਜਾਬ ਨੂੰ ਨਸ਼ਿਆਂ ਲਈ ਬਦਨਾਮ ਕੀਤਾ ਜਾਂਦਾ ਹੈ, ਕੀ ਇਸ ਤਰ੍ਹਾਂ ਦੇ ਇਵੈਂਟ ਨਾਲ, ਸਪੋਰਟਸ ਫੈਸਟਾਂ ਨਾਲ ਉਹ ਸਾਫ਼ ਹੋ ਸਕਦਾ?
ਮੈਂ ਇਹ ਨਹੀਂ ਕਹਿੰਦੀ ਸਾਫ਼ ਹੋ ਸਕਦਾ। ਮੈਂ ਤਾਂ ਹੀ ਕਿਹਾ ਨਾ ਕਿ ਇਹ ਉਹ ਬੱਚਾ ਜਿਹੜਾ 2.5 ਸਾਲ ਦਾ ਹੈ, 3 ਸਾਲ ਦਾ ਹੈ, 4 ਸਾਲ ਦਾ ਹੈ, 5 ਸਾਲ ਦਾ ਹੈ, ਇਹ ਕੋਰਾ ਕਾਗਜ਼, ਇਹਨਾਂ ਤੇ ਜੋ ਅਸੀਂ ਤਾਬੀਰ ਲਿਖ ਦਿਆਂਗੇ, ਜੋ ਅਸੀਂ ਲਿਖ ਦਿਆਂਗੇ, ਉਹੀ ਅੱਗੇ ਤੱਕ ਜਾਏਗੀ। ਇਹ ਸਾਡਾ ਪ੍ਰਯਾਸ ਹੈ। ਦੇਖੋ, ਮੈਂ ਕਹਾਂ ਕਿ ਮੈਂ ਉਂਗਲ ਘੁਮਾਵਾਂਗੀ, ਮੈਂ 550 ਨੂੰ ਪਾਰਟਿਸਿਪੇਟ ਕਰਾਵਾਂਗੀ ਤੇ ਨਸ਼ਾ ਖਤਮ ਹੋ ਜਾਏਗਾ, ਇਹ ਨਹੀਂ ਹੁੰਦਾ। ਇਹ ਪੂਰਾ ਇੱਕ ਸਮਾਜ ਦਾ ਇੱਕ ਕਾਰਜ ਹੈ। ਇਹ ਇੱਕ ਬੰਦੇ ਦਾ ਕੰਮ ਨਹੀਂ, ਇੱਕ ਪ੍ਰਿੰਸੀਪਲ ਦਾ ਕੰਮ ਨਹੀਂ, ਇੱਕ ਸਕੂਲ ਦਾ ਕੰਮ ਨਹੀਂ। ਜੇ ਆਪਾਂ ਸਾਰਾ ਸਮਾਜ ਮਿਲ ਕੇ ਇਸ ਪਾਸੇ ਚੱਲਾਂਗੇ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਤੋਂ, ਇਸ ਬੁਰਾਈ ਤੋਂ ਆਪਾਂ ਆਪਦੀ ਯੰਗ ਜਨਰੇਸ਼ਨ ਨੂੰ ਨਹੀਂ ਬਚਾ ਪਾਵਾਂਗੇ।
Thank you ma'am. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।